ਉਹ ਰੋਵੋ ਨਾ ਵੀਰੇ, ਆਪਾਂ ਹੱਲ ਕਰੀਏ। ਦੀਪਕ, ਰੋਣਾ ਨਹੀਂਗਾ। ਤੁਹਾਡੀ ਜਿਵੇਂ ਤੁਹਾਡੀ ਭੈਣ ਆ, ਉਵੇਂ ਸਾਡੀ ਵੀ ਭੈਣ ਆ ਯਾਰ। ਅਸੀਂ ਤਾਂ ਭਲੇ ਵਾਸਤੇ ਆਏ ਆ ਵੀਰੇ। ਆਂਦੀ ਸਟਿਚ ਲਿਆ ਵੀਰੇ।
ਤੈਨੂੰ ਮੇਰੇ ਯਕੀਨ ਹੈਗਾ? ਤੈਨੂੰ ਮੇਰੇ ਯਕੀਨ ਹੈਗਾ?
ਐ ਤੇ ਬਹਿ ਜਾ ਭੈਣੇ, ਤਰਪਾਲ ਤੇ ਬਹਿ ਜਾ, ਤਰਪਾਲ ਤੇ ਬਹਿ ਜਾ ਭੈਣੇ, ਥੱਲੇ ਨਾ ਬੈਠ, ਥੱਲੇ ਚੰਗਾ ਨਹੀਂ ਹੁੰਦਾ, ਤਰਪਾਲ ਤੇ ਬਹਿ ਜਾ।
ਤੈਨੂੰ ਮੇਰੇ ਯਕੀਨ ਹੈਗਾ? ਤੈਨੂੰ ਪਤਾ ਮੇਰੇ ਯਕੀਨ ਹੈਗਾ?
ਮੇਰੇ ਭਾਈ ਨਹੀਂ।
ਤੈਨੂੰ ਮੇਰੇ ਯਕੀਨ ਹੈਗਾ?
ਮੇਰੇ ਭਾਈ
ਤੈਨੂੰ ਮੇਰੇ ਯਕੀਨ ਹੈਗਾ ਮੇਰੇ ਤੇ?
ਆ ਖੋਲ ਦੇ, ਆ ਉੱਤੋਂ ਹੀ ਲਾ ਦਾਂਗੇ।
ਮੇਰੇ ਅੱਗੇ ਤੈਨੂੰ ਮੇਰੇ ਯਕੀਨ ਹੈਗਾ? ਨਹੀਂ ਹੈਗਾ ਤਾਂ ਮੈਨੂੰ ਗੱਲ ਕਰ।
ਪੁੱਤ, ਜੇ ਹੁਣ ਅਸੀਂ ਇੱਕ ਵਾਰੀ ਗੱਡੀ ਤੇ ਤਾਂ ਪਹੁੰਚਾਉਣੀ ਹੈ ਨਾ, ਤੈਨੂੰ ਵੀ ਪਤਾ ਅੰਦਰੋਂ ਕੱਢਣੀ ਕਿੰਨੀ ਔਖੀ ਆ।
ਮੈਂ ਤੈਨੂੰ ਦੱਸਦਾ।
ਤੂੰ
ਤੈਨੂੰ ਮੈਂ ਦਵਾਈ ਲੈ ਕੇ
ਆਫਤਾ ਦੇ ਚੱਲ।
ਤੈਨੂੰ ਮੈਂ ਦਵਾਈ ਦਵਾ।
15 ਦਿਨ ਵੀ।
ਤੈਨੂੰ ਮੈਂ ਦਵਾਈ ਲੈ ਕੇ ਵਾਪਸ ਕਰੂੰ।
ਆਈ ਜੀ, ਆ ਦੇਖੋ, ਮੇਰੇ ਬਾਲ ਖਾਣ ਲਈ ਚੱਲੇ ਨੇ।
ਉਹ ਕਿਹੜੇ ਜਿਹੜੀ ਕਮੀ ਹੈ?
ਦਵਾਈ ਲੈਣੀ ਹੈ ਪੁੱਤ।
ਆ ਗੁੱਡੀ ਹੈ ਜਿਹੜੀ ਕਾਲੇ ਦੀ।
ਬਾਹਰ ਪਾ ਲਾ ਲੋਕਾਂ ਨੂੰ।
ਇਹਨੇ ਨਾ ਤਾਂ ਬੰਦੇ ਭੇਜੇ ਨੇ ਕਾਲੇ ਕਿਆ ਨੇ।
ਇਹ ਬਾਹਰ ਪਾ ਲਾ ਲੋਕਾਂ ਨੂੰ।
ਇਹ ਕੁੜੀ ਪਾ ਗਿਆ ਨੇ, ਬਾਲ ਖਾਣ ਲਈ ਜਾਣਾ।
ਬਾਹਰ ਨੂੰ ਕੌਣ ਆ?
ਲੈ ਮੇਰੇ ਨਾਲ ਗੱਲ ਕਰਾ ਦੇ ਪੁੱਤ।
ਇਹ ਪਤਾ ਨਹੀਂ ਕੌਣ ਨੇ ਕਾਲੇ ਨੇ।
ਲੈ ਮੇਰੇ ਨਾਲ ਗੱਲ ਕਰਾ ਦੇ ਪੁੱਤ।
ਬਾਲ ਖਾਣੇ ਦੀ ਗੱਲ।
ਵੀਰੇ ਨਾਲ, ਮੇਰੇ ਨਾਲ ਕਰਾ ਦੇ ਗੱਲ ਵੀਰੇ।
ਬਾਈ ਬਾਈ ਬੰਨਾ ਜੀ। ਬਾਈ ਬਸ ਤੁਹਾਨੂੰ ਬੋਲਦਾ ਜੀ ਮੈਂ।
ਮੇਰੇ ਨਾਲ ਗੱਲ ਕਰਾ ਦੇ।
ਮਿੱਟੂ ਭਾਜੀ ਆਪਣੇ।
ਮੈਂ ਗੱਲ ਕਰਾ, ਮੈਂ ਨਾ ਸਮਝਿਆ ਮੈਂ।
ਜਿਵੇਂ ਉਹ ਕਹੂ ਉਹਦੇ ਕਰਨੀ, ਜਿਵੇਂ ਉਹ ਕਹਿੰਦੀ ਉਹਦੇ ਕਰਨੀ। ਜਾਓ ਜਾਓ।
ਤਾਂ ਹੀ ਕਰੂੰਗੀ ਆ ਪੈਰ ਸੋਚਾ ਦੋ ਦਵਾਈਆਂ ਚੱਲਦੀਆਂ ਬੁੜੀਆਂ।
ਓਹੋ, ਆ ਪੈਰ ਕਿੱਡੇ ਕਿੱਡੇ ਸੁੱਜੇ ਪਏ ਭੈਣੇ।
ਹੋਰ ਲੈ।
ਉਹ ਡਿੱਗ ਪਈ ਸੀ।
ਖਾਣੀ ਹੁੰਦਾ ਫਿਰ।
ਬੈਠ ਜਾ, ਬੈਠ ਜਾ, 2 ਮਿੰਟ ਬੈਠ ਜਾ। ਅੱਗੇ ਆ ਨਵਦੀਪ।
ਮੈਂ ਨਹੀਂ ਹੁੰਦਾ, ਮੇਰੇ ਬੁੜਾ ਹਾਲ।
ਆ ਰਿਹਾ ਕੁੜੀ ਡਾਕਟਰ ਆ, ਨਰਸ ਆ ਇਹ ਭੈਣ ਸਾਡੀ। ਇਹਦਾ ਨਾਂ ਨਵਦੀਪ ਆ।
ਹਾਂਜੀ ਹਾਂਜੀ।
ਹਾਂ।
ਆ ਦੇਖ ਭੈਣੇ।
ਪੈਰ ਦੇਖ ਭੈਣੇ, ਕਿੰਨੇ ਕਿੱਡੇ ਸੁੱਜੇ ਪਏ ਆ।
ਹਾਏ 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 ਓਏ ਹਾਏ।
ਹੂੰ।
ਤੇ ਆਸ ਪਾਸ ਵੀ ਆ ਦੇਖੋ।
ਆ ਗਲ ਤੇ ਥਾਇਰਾਇਡ ਲੱਗਦਾ ਨਾ, ਥਾਇਰਾਇਡ ਨਾਲ ਆ ਨਾ। ਆ ਗਲ ਕਿੰਨਾ ਸੁੱਜਿਆ ਪਿਆ।
ਹਾਂ, ਇਹ ਤਾਂ।
ਅੱਖਾਂ ਵੀ। ਇਸ ਘਰ ਦੇ ਹਾਲਾਤ ਆਪਣੇ ਆਪ 'ਚ ਹੀ ਸਭ ਕੁਝ ਬਿਆਨ ਕਰ ਰਹੇ ਨੇ।
ਤੁਸੀਂ ਕਹਿੰਦੇ ਉਹ ਕੁੜੀ ਮਜ਼ਾਕ
ਅੱਜ ਦੇ ਸਮੇਂ ਦੇ ਵਿੱਚ ਦੁੱਖ ਇਸ ਗੱਲ ਦਾ ਵਾ ਵੀ ਕੋਈ ਆਪਣਾ ਨਹੀਂ ਭਾਈ। ਆ ਦੇਖੋ, ਸਿਲਾਈ ਮਸ਼ੀਨ ਪਈ ਆ। ਕਿਸੇ ਟਾਈਮ ਜਦੋਂ ਇਹ ਭੈਣ ਠੀਕ ਸੀ ਜਾਂ ਇਹਦੇ ਮੰਮੀ ਸੀਗੇ, ਜਦੋਂ ਇਹ ਪੜ੍ਹਦੀ ਸੀ, ਪਲੱਸ 2 ਕੀਤੀ ਇਹਨੇ, ਬੀਏ ਕੀਤੀ ਹੈ, ਦੱਸਦੀ ਆ, ਬਿਊਟੀ ਪਾਰਲਰ ਦਾ ਕੋਰਸ ਕੀਤਾ, ਉਦੋਂ ਇਹ ਮਸ਼ੀਨ ਵੀ ਚੱਲਦੀ ਹੋਊ, ਆ ਟੀਵੀ ਵੀ ਕਿਤੇ ਚੱਲਦਾ ਹੋਊਗਾ ਵਿਚਾਰਾ। ਹੁਣ ਤਾਂ ਟੀਵੀ ਦੇ ਵੀ ਰੰਗ ਬਦਲੇ ਪਏ ਆ। ਘਰ ਦੇ ਹਾਲਾਤ ਦੇਖੋ, ਬਾਲਾ ਟੁੱਟਿਆ ਹੋਇਆ ਤੇ ਉਹਦੇ ਥੱਲੇ ਟੰਬਾ ਲਾ ਕੇ ਬਾਂਸ ਖੜਾ ਕਰਕੇ ਉਹਨੂੰ ਟੁੱਟਣ ਤੋਂ ਰੋਕਿਆ ਹੋਇਆ।
ਆ ਦੇਖੋ ਲੈ, ਇਹ ਵੀ ਲਿਆ ਕਰਦੇ ਆ।
ਤੇ ਇੱਥੇ ਇਹਦੇ ਥੱਲੇ ਹੀ ਇਹ ਸੌਂਦੇ ਆ।
ਆ ਲੈ, ਇਹ ਪਾਰਲਰ ਦਾ ਮੈਂ ਸਿਲਾਈ ਕਰਦਾ ਕੀ ਹੈ।
ਕਿਤੇ ਹੁਣ ਮੀਂਹ ਪੈ ਗਿਆ, ਮੀਂਹ ਪੈਂਦੇ ਚ ਕਿਤੇ ਪਾਣੀ ਜ਼ਿਆਦਾ ਰਚ ਗਿਆ ਤੇ ਇਹ ਡਿੱਗ ਪਿਆ ਉੱਤੇ ਤੇ ਇਹ ਵਿਚਾਰੀ ਅੰਦਰੇ ਪਈ ਪੂਰੀ ਹੋ ਜਾਣੀ।
ਆ ਇੰਗਲਿਸ਼ ਤੋਂ ਕਿਤਾਬਾਂ ਮੇਰੀ ਪੜ੍ਹਦੀ ਹੋਈ।
ਤੇ ਪਾਰਲਰ ਤੇ ਜੌਬ ਕੀਤੀ ਵੀ ਆ ਤੂੰ?
ਹਾਂਜੀ ਹਾਂਜੀ।
ਹਾਂਜੀ, ਸਾਲ ਦੋ ਸਾਲ ਲਾਏ ਆ ਹਨਾ।
ਹਾਂ, ਇਹਦਾ ਪੱਤੀ ਵੀ ਨਹੀਂ।
ਬਸ ਗੱਲ ਕੀ ਆ ਵੀਰ ਜੀ, ਕਰਮਾਂ ਦੀ ਭੈਣਾਂ ਤੇ ਭਰਾਵੋ ਗੱਲ ਉਹਨਾਂ ਲੋਕਾਂ ਦੇ ਕਰਮ ਮਾੜੇ ਆ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆ, ਜਿਹੜੇ ਇਹਦੀਆਂ ਮਾਸੀਆਂ ਨੇ, ਜਿਹੜੀਆਂ ਇਹਦੀਆਂ ਭੂਆ ਨੇ, ਉਹਨਾਂ ਨੇ ਮਦਦ ਨਹੀਂ ਕੀਤੀ ਕਿਸੇ ਨੇ।
ਇਸ ਨਹੀਂ ਇਹ ਇਹ ਨਹੀਂ
ਜੇ ਕੋਈ ਬੰਦਾ ਕਿਸੇ ਤਕਲੀਫ ਦੇ ਵਿੱਚ ਆ, ਮਾਂ ਦੀ ਮੌਤ ਹੋ ਗਈ ਆ, ਬਾਪੂ ਵਿਚਾਰਾ ਇੰਨੇ ਜੋਗਾ ਨਹੀਂ, ਚਾਹ ਦੀ ਰੇਹੜੀ ਲਾਉਂਦਾ, ਚਾਹ ਦੀ ਰੇਹੜੀ ਲਾ ਕੇ ਆਪਣੇ ਬੱਚੇ ਪਾਲ ਲਏ ਉਹਨੇ, ਇਹਨਾਂ ਨੂੰ ਪੜ੍ਹਾ ਵੀ ਲਿਆ, ਲਿਖਾ ਵੀ ਲਿਆ। ਹੁਣ ਉਹ ਆਪਣੀ ਧਰਮ ਪਤਨੀ ਵਾਲੀ ਜਗ੍ਹਾ ਤਾਂ ਨਹੀਂ ਲੈ ਸਕਦਾ ਨਾ।
ਇਹ ਕੀ ਚੀਜ਼ ਨੇ ਪਾਰਲਰ ਹੈ।
ਜਿਹੜੀ ਮਾਂ ਨੇ ਕਿਰਦਾਰ ਕਰਨਾ ਸੀ ਉਹ ਤਾਂ ਮਾਂ ਨੇ ਕਰਨਾ ਸੀ। ਹੁਣ ਮਾਂ ਤੋਂ ਬਾਅਦ ਕਿਰਦਾਰ ਮਾਸੀ ਨੇ ਕਰਨਾ, ਭੂਆ ਨੇ ਕਰਨਾ, ਚਾਚੀ ਤਾਈ ਨੇ ਕਰਨਾ।
ਸਿਲਾਈ ਦਾ ਜੋ ਇਹ ਕਾਗਜ਼ ਮਿਲਿਆ,
ਆ ਫੋਟੋ ਲਟਕ ਰਹੀ ਹੈ ਵਿਚਾਰੀ ਦੀ।
ਇੰਨੀ ਕੁ ਸਿਲਾਈ ਦਾ ਇਹਦੇ ਕਾਗਜ਼ ਦਾ ਉਹ ਸਿਲਾਈ ਦਾ
ਸੜਕ ਕੀ ਹਾਲਤ ਬਣ ਗਈ ਇਸ ਘਰ ਦੀ ਇਹਦੇ ਜਾਣ ਤੋਂ ਬਾਅਦ। 2019 ਤੋਂ ਲੈ ਕੇ ਅੱਜ ਤੱਕ ਆ 5-6 ਸਾਲਾਂ ਦੇ ਵਿੱਚ ਨਰਕ ਬਣ ਗਿਆ ਘਰ, ਨਰਕ ਬਣ ਗਿਆ।
ਨਾਰਕ ਨਹੀਂ ਗਾ ਅੰਕਲ, ਮੈਂ ਸੰਭਾਲਦੀ ਆ ਘਰ ਤਾਂ।
ਸੌਰੀ ਭੈਣੇ, ਸੌਰੀ ਸੌਰੀ, ਮੈਂ ਤੋਂ ਗਲਤੀ ਹੋ ਗਈ।
ਇਹਦੇ ਨਾਲ ਘਰ ਨਹੀਂ ਸੰਭਾਲਦੀ।
ਫੋਟੋ ਹੈਗੀ ਤੇਰੀ ਕੋਈ ਪੁਰਾਣੀਆਂ ਭੈਣੇ? ਦਿਖਾਈ ਫੋਟੋ ਮੈਂ ਕੋਈ ਸੋਹਣੀਆਂ ਜੀਆਂ।
ਉਹ ਮੇਰੇ ਭਾਈ ਕੋ ਨਹੀਂ, ਉਹ ਉਧਰ ਨਾ ਕੱਟੂ ਭਾਬੀ ਨਾਲ ਜਾਣਦੇ ਤੁਸੀਂ?
ਅੱਛਾ ਅੱਛਾ, ਹਾਂ ਨੰਬਰ ਲਾ, ਉਹਨੂੰ ਬੁਲਾ ਲੈਂਦੇ ਆਪਾਂ ਭਰਾ ਨੂੰ ਤੇਰੇ ਨੂੰ।
ਬੁਲਾ ਉਹਨੂੰ, ਬੁਲਾ ਤੇ ਮੈਨੂੰ ਲੋ ਲੜਦਾ ਹੋਰ ਹੁਣ ਸੱਤ ਨੂੰ ਮੈਨੂੰ ਆਹ ਸੱਤ ਮੈਨੂੰ ਕਹਿੰਦਾ, ਮੈਨੂੰ ਕਹਿ ਮੇਰੀ ਗੱਲ ਸੁਣ, ਮੈਨੂੰ ਕਹਿੰਦਾ ਮੈਨੂੰ ਬੁਲਾ ਨਾ ਭਾਬੀ ਨੇ ਕੋਈ ਹੋ ਜਾਂਦੀ ਹੈ, ਪਰ ਤਾਂ ਦੂਜਾ ਹੀ ਜਦੋਂ ਹੁੰਦੀ ਰਹਿੰਦੀ ਹੈ ਨਾ, ਇਹ ਤਾਂ ਕੁਛ ਕਿਹਾ ਕਰ ਕੱਟੂ ਭਾਈ ਕੇ ਛੋਟਾ ਮੈਂ ਛੱਡ ਗਈ ਨਾ।
ਲੜਦਾ ਉਹ? ਲੈ ਕਾਹਤੋਂ ਲੜੂ? ਉਹਨੂੰ ਸੱਦ ਕੇ ਮੈਂ ਗੱਲ ਕਰਦਾ ਉਹਦੇ ਨਾਲ ਵੀ ਤੂੰ ਮੇਰੀ ਰਜਨੀ ਭੈਣ ਨਾਲ ਲੜਦਾ ਕਾਹਤੋਂ ਆ? ਲੈ ਹਾਂ, ਨਹੀਂ ਚੱਲ ਕੋਈ ਨਾ ਭੈਣੇ।
ਬੁਲਾ ਲਾ ਉਹਨੂੰ, ਜਾਣਦੇ ਹੋ?
ਹਾਂਜੀ ਬਾਪੂ, ਸਤਿ ਸ੍ਰੀ ਅਕਾਲ ਜੀ। ਜਨਕ ਰਾਜ ਜੀ,
ਸਤਿ ਸ਼੍ਰੀ ਅਕਾਲ ਜੀ।
ਅਸੀਂ ਨਾ ਬਾਪੂ ਘਰੇ ਆਏ ਹੋਏ ਸੀਗੇ, ਲੁਧਿਆਣੇ ਤੋਂ ਆਏ ਹਾਂ ਅਸੀਂ,
ਹਾਂਜੀ।
ਤੁਹਾਡੀ ਮਦਦ ਵਾਸਤੇ ਆਏ ਸੀਗੇ ਜੀ।
ਹਾਂ, ਦੱਸੋ।
ਤੇ ਘਰੇ ਆਏ ਹੋ ਤੁਸੀਂ? ਆਪਣੇ ਘਰੇ ਆ ਤੁਹਾਡੇ?
ਹਾਂਜੀ ਹਾਂਜੀ।
ਘਰੇ ਆ ਜਾਓਗੇ?
ਮੈਂ ਸੱਟ ਲੱਗੇ ਆ ਕਿ ਮੈਂ ਤੁਰਨਾ ਔਖਾ ਵਾ।
ਕਿੱਥੇ ਹੋ ਤੁਸੀਂ?
ਦੁਕਾਨ ਤੇ ਹਾਂ।
ਆ ਤਾਂ ਵੀ
ਦੁਕਾਨ ਤੋਂ ਤੁਹਾਨੂੰ ਆ ਕੇ ਲੈ ਜਾਂਦੇ ਜੀ ਬਿਠਾ ਕੇ।
ਕੀ ਕੰਮ ਕੀ ਹੈ? ਕੰਮ ਦੱਸੋ ਨਾ।
ਅਸੀਂ ਨਾ ਜੀ ਮਦਦ ਵਾਸਤੇ ਆਏ ਸੀ, ਕੁੜੀ ਦਾ ਇਲਾਜ ਕਰਾਉਣਾ ਵਾ, ਨਾਲੇ ਇਹਦੇ ਘਰ ਦੇ ਤੁਹਾਡੇ ਮਾੜੀ ਛੱਤ ਛੁੱਤ ਠੀਕ ਕਰਾਉਣੀ ਆ,
ਵੀ ਇਹਦਾ
ਹਾਂ।
ਉਸ ਮਦਦ ਵਾਸਤੇ ਆਏ ਸੀਗੇ ਜੀ।
ਆ ਤੰਗ ਕੀਤੀ
ਜੇ ਮੈਂ ਕਰਦੇ 2000 ਕਰ ਲਓ ਜਿਵੇਂ ਕਰਦੇ ਆ।
ਨਹੀਂ ਬਾਪੂ, ਤੇਰੀ ਹਾਜ਼ਰੀ ਚਾਹੀਦੀ ਹੈ ਨਾਲ, 2 ਮਿੰਟ ਆ ਜਾ, ਤੈਨੂੰ ਇੱਥੋਂ ਲੈ ਜਾਂਦੇ ਅਸੀਂ ਬਿਠਾ ਕੇ, ਮੋਟਰਸਾਈਕਲ ਤੇ ਆ ਜਾਂਦਾ ਕੋਈ ਨਾ ਕੋਈ।
ਆ ਵੀ ਤੰਗ।
ਮੈਂ ਲਿਆਉਣਾ ਕਰੇ ਉਹ
ਬਾਈ ਆਉਂਦਾ ਤੁਹਾਨੂੰ ਲੈਣ। ਹਾਂ, ਰੋਕੇ ਲਾ ਲੈ ਦਾਂਗੇ, ਲੈ ਲਾਂਗੇ, ਮੇਰੀ ਭੈਣ ਨੂੰ ਟੱਚ ਫੋਨ ਲੈ ਦਾਂਗੇ, ਪੱਕਾ ਲੈ ਦਾਂਗੇ, ਤੇਰੇ ਨਾਲ ਵਾਅਦਾ ਵਾ।
ਅੰਕਲ ਜੀ, ਮੈਨੂੰ ਟੱਚ ਫੋਨ ਲੈ ਦੋ। ਤੁਸੀਂ ਆਏ ਸੀ ਉਦੋਂ?
ਹਾਂਜੀ।
ਮੈਂ ਟੱਚ ਫੋਨ ਲੈ ਕੇ ਦਿੱਤਾ ਦੀਦੀ।
ਹੂੰ।
ਲੈ ਕੱਲ ਕਹਿੰਦੇ ਵੀ ਲੈ ਕੇ ਦਊਂਗਾ।
ਇਹਦਾ ਨਾਮ ਪਤਾ ਕੀ ਆ?
ਕੀ ਆ?
ਇਹਦਾ ਨਾਮ ਨਵਦੀਪ ਕੌਰ ਆ, ਇਹ ਸਤਵੀਰ ਕੌਰ ਆ, ਇਹ ਮੇਰੀ ਭੈਣਾਂ ਵਾ ਦੋਨੇ।
ਇਹ ਆਂਟੀ ਹੋਈ ਆ, ਇਹ ਹਸਪਤਾਲ ਵੀ ਲੈਣ ਆਈ ਸੀ ਨਾ।
ਹੂੰ।
ਪਰ ਇਹ ਆਂਟੀ ਬਹੁਤ ਖਰਾਬ ਨੇ।
ਅੱਛਾ, ਨਹੀਂ ਉਹ ਨਹੀਂ ਹੈਗੀ ਇਹ ਆਂਟੀ ਫਿਰ।
ਇਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਆਂਟੀ ਹੈ।
ਇਹ ਤਾਂ ਪਹਿਲੀ ਵਾਰੀ ਆਏ ਅੱਜ। ਨਹੀਂ, ਅਸੀਂ ਤਾਂ ਪਹਿਲੀ ਵਾਰੀ ਆਏ ਆ ਰਜਨੀ ਭੈਣੇ, ਅਸੀਂ ਤਾਂ ਪਹਿਲੀ ਵਾਰੀ, ਅਸੀਂ ਤੈਨੂੰ ਕਦੇ ਮਿਲੇ ਨਹੀਂ, ਅਸੀਂ ਤੈਨੂੰ ਕਦੇ ਨਹੀਂ ਮਿਲੇ ਪੁੱਤ, ਪਹਿਲੀ ਵਾਰੀ ਆਏ ਆ ਅਸੀਂ ਤਾਂ।
ਨਹੀਂ ਨਹੀਂ, ਇਹ ਆਂਟੀ ਬਹੁਤ ਖਰਾਬ ਆ। ਇਹ ਬਹੁਤ ਖਰਾਬ ਆਂਟੀ ਬਾਹਰ ਖਾਣ ਲਈ ਚੱਲੀ ਮੈਨੂੰ।
ਨਹੀਂ ਨਹੀਂ, ਮੇਰੀ ਤਾਂ ਭੈਣ ਆ ਤੂੰ, ਅਸੀਂ ਤਾਂ ਤੈਨੂੰ ਆਹ ਘਰ ਠੀਕ ਕਰਨ ਆਏ ਆ ਤੇਰਾ।
ਮੈਨੂੰ ਬਾਹਰ ਖਾਣ ਲਈ ਚੱਲੀ ਸੀ।
ਤੇਰਾ ਇੱਕ ਬਿਊਟੀ ਪਾਰਲਰ ਦਾ ਕੋਰਸ ਆ ਜਿਹੜਾ ਪੂਰਾ ਕੀਤਾ ਹੋਇਆ ਵਾ, ਜਿਹੜਾ ਉਹਦੀ ਨੌਕਰੀ ਦਿਵਾਉਣੀ ਤੈਨੂੰ।
ਸਿਲਾਈ ਵੀ ਕੀਤੀ ਅੰਕਲ।
ਚਲਾਈ ਦੇਵੇਗੇ ਤੇ ਆਹ ਗੁਆਂਢੀਆਂ ਨੂੰ ਅਸੀਂ ਨਾਲੇ ਪੁੱਛਾਂਗੇ ਵੀ ਹੁਣ ਦੱਸੋ ਸਾਡੀ ਕੁੜੀ ਹੁਣ ਤਾਂ ਕੰਮ ਤੇ ਲੱਗ ਗਈ, ਹੁਣ ਤੁਸੀਂ ਕਹੋ ਕਮਲੀ ਆ ਇਹਨੂੰ।
ਪਤਾ ਕੀ ਕਹਿੰਦਾ, ਇਸ ਸਰਕਾਰ ਆਈ ਮਦਕਾਨਾਂ ਦੀ ਨਾ, ਕਹਿੰਦੀ ਇਹ ਤਾਂ ਬਹੁਤ ਅਮੀਰ ਨੇ।
ਹੂੰ। ਕੋਈ ਨਾ, ਕੋਈ ਨਾ, ਸਾਨੂੰ ਕਹਿ ਕੇ ਦਿਖਾਵੇ ਕੋਈ।
ਜੇ ਅਮੀਰ ਨੇ ਤਾਂ ਨਹੀਂ ਨਹੀਂ, ਗੱਲ ਸੁਣ, ਅਮੀਰ ਨੇ, ਤਾਏ ਅਮੀਰ ਨੇ, ਚਾਚੇ ਅਮੀਰ ਨੇ, ਮਾਮੇ ਅਮੀਰ ਨੇ, ਅਸੀਂ ਤਾਂ ਨਹੀਂ। ਅੱਜ ਦਾ ਮੇਰੇ ਭਾਈ ਦਾ ਨਿਦਾਨ, ਅਸੀਂ ਛੋਟੇ ਛੋਟੇ ਸੀ, ਮੇਰੇ ਪੜ੍ਹਾਈਆਂ ਨੇ, ਮੇਰੇ ਭਾਈਆਂ ਨੇ ਅੰਕਲ ਪੜ੍ਹਾਈਆਂ ਛੱਡਤੀਆਂ। ਬਹੁਤ ਸਜਾ ਉਹਨੂੰ ਵਿਚਾਰੇ ਨੇ ਮਿਹਨਤ ਕੀਤੀ ਕਿ ਨਾਕੇ ਤੇ ਕੰਮ ਉਹਨੇ ਕੀਤਾ, ਭਾਂਡੇ ਵਾਲੇ ਸ਼ਾਹ ਵਾਲੇ ਦੇ ਉਹਦੇ ਘਰੇ ਕੰਮ ਕੀਤਾ ਉਹਨੇ। ਤੇ ਆਪਣਾ ਉਹ ਤੋਂ ਬਾਅਦ ਫਿਰ ਉਹਨਾਂ ਨੇ ਦੂਆ ਕੋਰਸ ਕੀਤਾ, ਕੀ ਕਹਿੰਦੇ ਨੇ, ਫਿਰ ਉਹ ਲੋਕ ਕਹਿੰਦੇ ਤੇਰੇ ਸਿਹਤ ਠੀਕ ਆ, ਤੂੰ ਬਾਊਂਸਰ ਬਣ ਜਾ।
ਹੂੰ।
ਉਹ ਕਹਿੰਦੇ ਬਾਊਂਸਰ ਲਈ ਵੀ ਉਹ ਹੁੰਦਾ ਔਖਾ। ਉਹ ਕਹਿੰਦੇ ਤੇਰੀ ਮਦਦ ਕਹਿੰਦੇ ਨਾ ਕਰ ਦਾਂਗੇ। ਆ ਮੈਨੂੰ ਮਾਤਾ ਜੀ ਨੇ ਇਹਨਾਂ ਵਿਚਾਰੇ ਭਾਂਡੇ ਮਾਂਜ ਮਾਂਜ ਕੇ ਸਾਨੂੰ ਪਾਲਿਆ। ਜੇ ਟਾਈਮ ਸੁੱਖ ਦਾ ਆਇਆ ਸਾਡੀ ਮੰਮਾ ਨੂੰ ਲੈ ਕੇ। ਉਹ ਤੋਂ ਬਾਅਦ ਫਿਰ ਮੈਂ ਲੋਕ ਕਹਿੰਦੇ, ਮੇਰੇ ਭਾਈ ਕਹਿੰਦੇ ਭਾਂਡੇ ਮਾਂਜੇ ਕਿਉਂ ਮਾਂਜੇਗੀ ਲੋਕਾਂ ਦੇ ਘਰੇ, ਅਸੀਂ ਹੈਗੇ ਹਾਂ ਇਹਦੀ ਮਦਦ ਨੂੰ ਹਨਾ। ਰੋਟੀ ਬਣਾਈ ਤਾਂ ਘਰ ਦਾ ਕਰਿਆ ਤੇ ਕਿੰਨਾ ਗੰਦਾ। ਅੱਜ ਤਾਂ ਸਾਰੀ ਮਿੱਟੀ ਇੱਥੇ ਆਉਂਦੀ ਸੱਤਰਾਂ ਚ।
ਕੋਈ ਨਾ ਭੈਣੇ, ਆਪਾਂ ਸਭ ਠੀਕ ਕਰ ਲਾਂਗੇ, ਸਭ ਠੀਕ ਕਰ ਲਾਂਗੇ, ਸਭ ਠੀਕ ਕਰ ਲਾਂਗੇ।
ਹੋਰ ਕੀ। ਨਾਈ ਦਾ ਧੋਈ ਦਾ।
ਅਸੀਂ ਤੇਰੇ ਭਰਾ ਬਣ ਕੇ ਆਏ ਆ, ਤੂੰ ਸਾਡੀ ਛੋਟੀ ਭੈਣ ਆ ਰਜਨਦੀਪ ਕੌਰ ਆ ਤੂੰ।
ਇਹ ਛੱਤ ਵਟਵਾਓ ਸਾਡੀ ਅੰਕਲ ਦੀ।
ਬਣਾਵਾਂਗੇ, ਬਣਾ। ਪਹਿਲਾਂ ਆਪਾਂ ਨੂੰ ਬਾਹਰ ਜਾਣਾ ਪੈਣਾ ਨਾ, ਹੁਣ ਆਪਾਂ ਇਹ ਛੱਤ ਸਾਰੀ ਡਿੱਗ ਪਊਗੀ। ਇੱਕ ਵਾਰੀ ਆਪਾਂ ਨੂੰ ਇਸ ਘਰ ਤੋਂ ਮਹੀਨਾ ਕਿਤੇ ਹੋਰ ਕਿਰਾਏ ਦੇ ਮਕਾਨ 'ਚ ਰਹਿਣਾ ਪੈਣਾ ਤੁਹਾਨੂੰ ਕਿਤੇ, ਫਿਰ ਇਹਨੂੰ ਢੇੜਨਾ ਵਾ।
ਅਸੀਂ ਕਿਤੇ ਨਹੀਂ ਜਾਣਾ ਅੰਕਲ ਜੀ, ਮੈਂ ਕਿਤੇ ਜਾਣਾ। ਆ ਗਏ।
ਨਹੀਂ ਨਹੀਂ, ਆਇਆ ਨਹੀਂ, ਫੋਨ ਨਹੀਂ ਆਇਆ, ਬਾਅਦ ਵਿੱਚ ਆਇਆ ਨਹੀਂ। ਜੋ ਆਊਗਾ ਗੱਲ ਕਰਾ ਦਿਆਂਗਾ।
ਪਾਚਾ ਕੋਈ ਨਾ ਦੀ ਉਹ ਰੋਟੀ ਖਾਂਦੀ ਹੁੰਦੀ ਹੈ ਟਾਈਮ।
ਹੁਣ ਪਾਠ ਨਾ ਕਰਦੀ ਹੋਵੇ ਭੈਣ, ਪਾਠ ਨਾ ਕਰਦੀ ਹੋਵੇ।
ਕੰਮ ਨਹੀਂ ਕਰਦੀ ਹੈਗੀ ਬਾਬ।
ਇਹਨਾਂ ਦਾ ਜਿਹੜਾ ਬਾਈ ਜੀ ਵੱਡਾ ਬ੍ਰਦਰ ਆ, ਉਹਦੇ ਨਾਲ ਮੇਰੀ ਗੱਲ ਹੁੰਦੀ ਸੀ, ਉਹ ਗੱਡੀ ਚਲਾਉਂਦਾ ਉਹ ਆ।
ਆਉਂਦਾ ਹੁਣ ਉਹ?
ਹਾਂਜੀ ਹਾਂਜੀ, ਉਹ ਆ ਰਿਹਾ ਜੀ।
ਹਾਂ, ਉਹਨੂੰ ਸੱਦੋ।
ਇਹਦਾ ਜਦੋਂ ਕੈਂਪ ਸੀਗਾ, ਅਸੀਂ ਇੱਧਰ ਨੂੰ ਆਉਣਾ ਸੀ। ਪਹਿਲਾਂ ਅਸੀਂ ਇੱਥੇ ਵਿਜ਼ਿਟ ਕੀਤਾ ਵੀ ਚਲੋ ਸਾਨੂੰ ਨਹੀਂ ਪਤਾ ਸੀ ਵੀ ਜ਼ਿਆਦਾ ਸਿੱਖ ਨੇ ਇਹ, ਵੀ ਅਸੀਂ ਨਾਲ ਹੀ ਲੈ ਜਾਂਗੇ। ਫਿਰ ਤੁਹਾਨੂੰ ਰਿਕੁਐਸਟ ਕੀਤੀ, ਤੁਸੀਂ ਆ ਗਏ ਬਾਈ ਜੀ, ਵੀ ਇਹ ਤਾਂ ਟੀਮ ਨਾਲ ਲੈ ਕੇ ਆਉਣਾ।
ਮੈਂ ਜਾਣਾ ਸੀ ਉਹਨਾਂ ਨੇ ਅੰਗਰੇਜ਼ ਨੂੰ ਜਾਊਂਗੀ ਮੈਂ ਕਿਤੇ
ਨਹੀਂ ਨਹੀਂ, ਜਾਂਦੇ ਨਹੀਂ
ਨਹੀਂ ਕਿਤੇ
ਰਹਿਣਾ ਇੱਥੇ ਹੀ ਆ ਮੈਂ।
ਆਪਾਂ
ਇੱਥੇ ਰਹਿਣਾ, ਇੱਥੇ ਰਹਿਣਾ।
ਸੋ ਤੁਸੀਂ ਮੇਰੀ ਮਦਦ ਕਰੋ ਮੇਰੇ
ਬਸ ਆਪਾਂ ਛੱਤ ਬਦਲਾਉਣੀ ਹੈ, ਹੋਰ ਕੁਛ ਨਹੀਂ ਕਰਨਾ।
ਤੇ ਆਪਣਾ ਮੇਰਾ ਮੋਬਾਈਲ ਤੋਂ ਲੈ ਕੇ ਇਹ ਤਾਈ ਕਿੱਥੇ ਆ ਵੀ ਜੀ?
ਇੱਕ ਤਾਈ ਪਾਠ ਕਰਦੀ ਆ, ਰੁਕ ਜਾ, ਰੁਕ ਜਾ।
ਆ ਗਿਆ।
ਕੋਈ ਇੱਥੇ ਮੰਜੇ ਦਾ ਹੈਗਾ ਪ੍ਰਬੰਧ ਜੀ, ਇੱਕੋ ਹੀ ਘਰ 'ਚ ਮੰਜਾ ਵਾ, ਦੋ ਮੈਂਬਰ ਇਹਦੇ ਤੇ ਸੌਂਦੇ ਆ। ਦੇਖੋ, ਹੋਰ ਇਸ ਘਰ ਦੇ ਵਿੱਚ ਕੋਈ ਸੁੱਖ ਸੁਵਿਧਾ ਨਹੀਂ, ਕੋਈ ਪਾਣੀ ਦਾ, ਕੋਈ ਵਾਸ਼ਰੂਮ ਦਾ ਪ੍ਰੋਪਰ ਪ੍ਰਬੰਧ ਨਹੀਂ ਵਿਚਾਰਿਆਂ ਦਾ। ਤੂੰ ਵੀਰੇ ਕਿੱਥੇ ਸੌਂਦਾ ਫਿਰ?
ਨਾਲ ਮੰਜਾ ਜੀ ਮੇਰਾ ਤੇ।
ਆਹ ਮੰਜਾ ਤੇਰਾ ਹੈ?
ਹਾਂ।
ਇਹ ਤਾਂ ਕਿਤੇ ਲਾਇਆ ਹੀ ਨਹੀਂ ਵੀਰੇ।
ਹੁਣ ਮਿਸਤਰੀ ਉਹ ਨਾ, ਮੈਂ ਮਿਸਤਰੀ ਲਾਉਣਾ, ਮਿਸਤਰੀ ਪੈਸੇ ਬਹੁਤ ਮੰਗਦੇ, 900 ਵੀ ਰੇਤਾ ਜੀ।
ਇਹ ਆਹ ਕੀ ਹੈ ਵੀਰੇ? ਰੇਤਾ ਪਿਆ ਵਾ। ਉਹ
ਹਾਂ, ਮੈਂ ਪਾਈ ਆ।
ਇਹ ਬਾਈ ਭਰਾ ਵਾ ਤੇਰਾ?
ਅੱਛਾ ਜੀ।
ਹਾਂਜੀ, ਕੀ ਹਾਲ ਨੇ ਵੀਰੇ, ਠੀਕ ਹੋ?
ਵਧੀਆ ਵੀਰੇ।
ਚਲੋ ਸ਼ੁਕਰ ਹੈ ਬਾਈ ਤੁਸੀਂ ਆਏ ਹੋ, ਧੰਨਵਾਦ ਤੁਹਾਡਾ। ਆ ਜਾਓ। ਇਹ ਵੀਰੇ ਨੇ ਬਹੁਤ ਵਿਚਾਰੇ ਨੇ ਕੋਸ਼ਿਸ਼ ਕੀਤੀ, ਇਹਨੇ ਸਾਡੇ ਨਾਲ ਸੰਪਰਕ ਕੀਤਾ ਨਾ, ਅਸੀਂ ਇਹਨਾਂ ਨੇ ਦੱਸਿਆ ਸੀ ਆਪਾਂ ਨੂੰ,
ਹਾਂਜੀ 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 ਬਾਈ ਜੀ, ਇਹਨਾਂ ਦਾ ਰੋਜ਼ ਹੀ ਫੋਨ ਆਉਂਦਾ ਸੀਗਾ ਵੀ ਕਦੋਂ ਆਉਣਾ।
ਵੀਡੀਓ ਕਰਾਈ ਤਾਈ ਜੀ ਨਾਲ।
ਕਿਉਂਕਿ ਤੁਸੀਂ ਕੰਮ ਕਰਦੇ ਹੋ ਵੀਰੇ?
ਫਿਰ ਗੱਡੀ ਚਲਾਉਂਦੇ ਵੀਰੇ।
ਗੱਡੀ ਚਲਾਉਂਦਾ ਵੀਰਾ, ਪਰ ਫਿਰ ਵੀ ਭੈਣ ਭਰਾ ਦਾ ਚਲੋ ਫਿਕਰ ਤਾਂ ਹੁੰਦਾ ਹੀ, ਇਹਨੇ ਵਿਆਹ ਕਰਾ ਲਿਆ, ਹੁਣ ਵਾਈਫ ਤੇ ਇਹ ਅਲੱਗ ਰਹਿੰਦੇ ਆ। ਤੁਸੀਂ ਕਿਰਾਏ ਤੇ ਰਹਿੰਦੇ ਹੋ?
ਹਾਂਜੀ ਵੀਰੇ।
ਇਹ ਰੈਂਟ ਤੇ ਰਹਿੰਦੇ ਆ।
ਆ ਮੇਰੇ ਜੱਟ ਭਾਈ ਆ, ਪਿਆਰ ਵਧੀਆ ਕਰਦਾ ਹੈ ਮੇਰੇ ਨਾਲ।
ਪਿਆਰ ਕਰਦਾ ਤੇਰੇ ਨਾਲ ਇਹ?
ਆ ਲੜਾਈ ਵੀ ਕਰਦਾ ਮੇਰੇ ਨਾਲ।
ਭਰਾ ਭੈਣ ਲੜਦੇ ਹੁੰਦੇ ਫਿਰ ਹੈਂ।
ਮੇਰੇ ਲਾਤਾ ਹੈ ਬੇਟਾ ਕਿਆ ਮੇਰਾ।
ਚਲੋ ਅੱਜ ਇਹਦੇ ਕਰਕੇ ਆਇਆ ਸੀ, ਇਹਨੇ ਸਾਨੂੰ ਕਿਹਾ ਸੀਗਾ ਵੀ ਸਾਡੇ ਘਰ ਦੀ ਆ ਕੇ ਹਾਲਤ ਦੇਖੋ ਕੀ ਆ, ਸਾਡੀ ਮਦਦ ਕਰੋ, ਮੇਰੀ ਭੈਣ ਦੇ ਪੈਰ ਦੇਖੋ ਕਿੱਡੇ ਕਿੱਡੇ ਸੁੱਜ ਗਏ ਆ।
ਹਾਂ।
ਤੂੰ ਵੀ ਸਾਡੀ ਰਜਨੀ ਭੈਣ ਆ, ਹਨਾ?
ਹਾਂਜੀ ਹੈ।
ਆ ਬਾਪੂ ਜੀ ਆ ਗਏ ਜੀ।
ਰਜਨਦੀਪ ਕੌਰ।
ਨਹੀਂ ਪੁੱਤ, ਠੀਕ ਹੋ ਜਾਏਗੀ, ਮੈਂ ਤੇ ਨਾਲ ਹੀ ਹਾਂ।
ਕੀ?
ਬਾਪੂ ਸਤਿ ਸ੍ਰੀ ਅਕਾਲ।
ਜਾਣਾ ਜੁੜਾ ਮੈਂ ਤਾਈ ਦੇ ਬੁਆ ਨੂੰ।
ਉਹ ਬੋਲਦਾ ਦਵਾਈ ਦਵਾ ਕੇ ਮੋੜ ਲੈਣਾ ਮੈਂ ਤੈਨੂੰ।
ਕੋਈ ਨਾ, ਕੋਈ ਨਾ, ਕੋਈ ਨਾ।
ਕੋਈ ਦਵਾਈ ਦਵਾ ਕੇ ਮੋੜ ਲੈਣਾ।
ਜਾਣਾ ਹੀਗਾ।
ਬਾਪੂ ਤੁਹਾਡੇ ਸਿਰ 'ਚ ਕੀ ਵੱਜਿਆ?
ਕਿੱਥੇ ਸੱਟ ਲੱਗੀ ਲੱਗੇ
ਮੈਂ ਤਾਈ ਆ ਫੋਨ ਦੀ ਮਰਜ਼ੀ, ਮੈਂ ਤਾਈ ਤੇ ਫੋਨ ਨਹੀਂ ਇਹਨਾਂ ਸਾਰਿਆਂ ਦਾ ਹੀ ਫੋਨ ਦੇ ਵਾਪਸ।
ਔਰ ਮਾਂ ਉਹ ਬਾਅਦ ਕਮਲ ਬਾਹਰ ਨਿਕਲ ਜਾਂਦਾ ਕਮਲੀਏ।
ਤੂੰ ਤਾਈ ਨੂੰ ਦੇ।
ਤਾਈ ਕਿਹੜੀ ਕੋ ਤੇਰੀ ਦਾ ਕਰ।
ਮੈਂ ਦਾਦੀ ਆ, ਇਹ ਕਹਿੰਦੇ ਮਜ਼ਾਕ ਕਰਦੇ ਮੇਰੀ।
ਉਹ ਨਹੀਂ ਦਵਾਈ ਦਵਾਉਣੀ ਆ ਤੈਨੂੰ ਕਮਲੀ।
ਉਹ ਫੋਨ ਚੱਕ ਨਹੀਂ ਰਹੀ ਤਾਈ ਨਾ, ਫੋਨ ਚੱਕ ਨਹੀਂ ਰਹੀ ਸੀ, ਲਾਏ ਕਾਫੀ ਫੋਨ।
ਤੂੰ ਫੋਨ ਦੇ।
ਚਲੋ ਤੂੰ ਆ ਜਾ ਇੱਧਰ।
ਮਾਤਾ ਜੀ, ਕੀ ਕੰਡੀਸ਼ਨ ਆ ਘਰ ਦੇ ਹਾਲਾਤਾਂ ਦੀ, ਤੁਹਾਨੂੰ ਪਤਾ?
ਦੇਖੋ ਜੀ, ਬਹੁਤ ਬੁਰਾ ਹਾਲ ਆ। ਮੇਰੀ ਤਾਂ ਭਾਣਜੀ ਲੱਗਦੀ ਹੈ, ਬਾਹਮਣ ਨੇ, ਅਸੀਂ ਜੱਟ ਆ।
ਹਾਂ, ਬਹੁਤ ਬੁਰਾ ਹਾਲ ਹੀ ਆ ਘਰ ਦਾ ਤਾਂ।
ਅੱਛਾ, ਇਹਦੇ ਨਨੌਰੇ ਨੇ ਮੇਰੇ ਪੇਕੀ ਇਹ ਬੰਦੇ ਦੇ, ਸਾਡੇ ਬਾਹਮਣਾਂ ਦੀ ਦੋਤੀ ਆ।
ਹੂੰ ਹੂੰ ਹੂੰ
ਸਾਨੂੰ ਤਾਂ ਜੀ ਸਾਰਾ ਪਤਾ, ਬਹੁਤ ਬੁਰਾ ਹਾਲ ਆ।
ਹੂੰ
ਹਾਂ, ਕੁੜੀ ਦੀ ਹਾਲਤ ਬਹੁਤੀ ਖਰਾਬ ਆ।
ਬਾਕੀ ਤੁਹਾਨੂੰ ਦਿਸ ਵੀ ਰਿਹਾ ਕੀ ਹਾਲ ਆ।
ਬਸ ਇਹਦਾ ਤੁਸੀਂ ਹਾਲ ਦੇਖ ਲਓ।
ਬਹੁਤ ਮਾੜੀ ਹਾਲਤ ਅੰਦਰ ਦਾ।
ਹੁਣ ਤਾਂ ਉਦੋਂ ਵੀ ਮਾੜੀ ਹਾਲਤ ਆ ਘਰ ਦੀ। ਠੀਕ ਆ ਜੀ।
ਰੋਂਦੀ ਹੁੰਦੀ ਆ, ਖੜੀ ਤਾਂ ਰੋਂਦੀ ਹੁੰਦੀ ਆ ਕਈ ਵਾਰ।
ਜੇ ਮੈਨੂੰ ਗੁਰਦੁਆਰੇ ਮਿਲ ਜਾਂਦੇ ਆ, ਕਹਿੰਦੇ ਮਾਸੀ ਮੇਰੀ ਗੱਲ ਸੁਣ। ਮੈਂ ਕਿਹਾ ਮੈਨੂੰ ਤਾਂ ਸੜਿਆ ਨੂੰ ਮੁਸ਼ਕ ਕਿਵੇਂ ਖੜਾ, ਤਾਂ ਖੜਿਆ ਨਹੀਂ ਜਾਂਦਾ।
ਲੈ ਆਓ, ਲੈ ਆਓ।
ਮੈਂ ਕਿਹਾ
ਫੜ ਦੇ ਮੈਂ
ਉਦੋਂ ਫਾਇਦਾ ਕੀ ਕਹਾ ਭਾਈ, ਮਤਲਬ ਮੈਂ ਕਿਵੇਂ ਜਾਊਂ ਫਿਰ? ਮੈਂ
ਆਇਆ ਭੈਣੇ, ਆ ਜਾ ਅੱਗੇ। ਰਜਨੀ ਭੈਣੇ, ਅੱਗੇ ਆ ਜਾ।
ਕਹਿੰਦਾ ਬੜੇ ਚੱਲ ਮੈਂ ਨਾ
ਰਜਨੀ ਭੈਣੇ, ਉਰੇ ਆ, ਗੱਲ ਸੁਣ। ਤੇਰੇ ਪੈਰ ਸੁੱਜੇ ਪਏ, ਡਾਕਟਰ ਨੂੰ ਦਿਖਾਉਣਾ।
ਕੋਈ ਗੱਲ ਬੇਲ ਲਗਾ ਦੇ।
ਮੈਂ ਦਵਾਈ ਕੌਣ ਦੇ ਰਿਹਾ ਜੀ?
ਅੱਧ ਨਹੀਂ ਆ, ਛੱਡ ਦੇ।
ਖੜੇ ਛੱਡ
ਅੱਧ ਨਹੀਂ ਛੱਡ, ਕੋਈ ਗੱਲ ਨਹੀਂ।
ਨਹੀਂ
ਦੀਪਕ ਰੋਕ, ਦੀਪਕ ਰੋਕ, ਰੋਕ ਦੀਪਕ।
ਨਹੀਂ ਹੋ ਨਹੀਂ ਵੀਰੇ, ਮਨਾ ਕਰ ਦੇ।
ਮੈਨੂੰ
ਦੀਪਕ, ਓ ਦੀਪਕ, ਓ ਦੀਪਕ, ਰੋਕ।
ਰਹਿਣ ਦੇ,
ਆਖੇ ਲੱਗੀ ਜਾਂਦਾ, ਆਖੇ ਲੱਗੀ ਜਾਂਦਾ।
ਮੰਨਿਆ ਕਰ।
ਉਹ ਲੜਨਾ ਨਹੀਂ ਦੀਪਕ, ਓ ਦੀਪਕ, ਦੀਪਕ, ਨਹੀਂ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ ਆਪਾਂ।
ਇੱਕ ਮਿੰਟ।
ਖਿੱਚੋ ਫੋਟੋ ਬਾਹਰ ਕੱਢਾਂਗੇ। ਦੀਪਕ, ਲੜਨਾ ਨਹੀਂ ਆਪਾਂ। ਗਿੰਨੀ ਹੱਥ ਪਵਾਵਾਂਗੇ ਗਿੰਨੀ।
ਪਾਰ ਦੇ, ਇਹ ਪਾਰ ਦੇ, ਇਹ ਪਾਰ ਦੇ।
ਦੀਪਕ, ਓ ਦੀਪਕ, ਚੱਕ ਪੱਗ ਲਾ ਦੀ ਤੂੰ ਓਏ। ਤੂੰ ਪੱਗ ਕਦੋਂ ਲਾ ਰਿਹਾ ਉਹਦੀ? ਚੱਕ, ਖੜੀ ਹੋ ਜਾ, ਉੱਠ ਕੇ ਖੜੀ ਹੋ।
ਖੜੀ ਹੋ ਜਾ ਫਿਰ।
ਬਾਪੂ ਗੱਲ ਸੁਣ, ਬਾਪੂ ਗੱਲ ਸੁਣ, ਗੱਲ ਸੁਣ ਬਾਪੂ ਗੱਲ।
ਮੈਂ ਨਹੀਂ ਆ ਦੇਣੀ, ਮੈਂ ਨਹੀਂ ਆ ਦੇਣੀ। ਮੇਰਾ ਭਾਈ ਦਾ ਯਾਰ ਨਹੀਂ ਨਹੀਂ ਆਣਾ, ਨਹੀਂ ਆਣਾ, ਨਹੀਂ ਆਣਾ।
ਓਏ ਉਹਨੂੰ ਛੱਡ ਤੂੰ, ਅਸੀਂ ਤਾਂ ਨਹੀਂ, ਅਸੀਂ ਓਏ ਅਸੀਂ ਤਾਂ ਨਹੀਂ। ਬਾਪੂ ਗੱਲ ਸੁਣ, ਦੀਪਕ ਗੱਲ ਸੁਣ, ਦੀਪਕ, ਦੀਪਕ ਗੱਲ ਸੁਣ, ਬਾਪੂ ਗੱਲ ਸੁਣ ਤੂੰ ਮੇਰੀ।
ਹੋਏਗਾ ਮੁਝੇ ਬਾਤ
ਬਾਪੂ,
ਬਾਪੂ,
ਨਾ ਭਾਈ ਦੀ ਨਹੀਂ
ਬਾਪੂ, ਬਾਪੂ, ਮੰਨੀ
ਓ ਬਾਪੂ, ਬਾਪੂ,
ਮੈਂ ਨਹੀਂ ਆਣਾ।
ਦੀ ਆ, ਮੰਨੀ ਦੀ ਆ, ਮੰਨੀ ਦੀ ਆ,
ਆਖੇ ਲੱਗੀ ਜਾਂਦਾ, ਆਖੇ ਲੱਗੇ, ਕੁੜੀ ਦੀ ਜ਼ਿੰਦਗੀ।
ਉਹ ਕਿਹੜਾ ਕਿ ਮੈਂ
ਉਹ
ਮੰਨੀ ਦੀ ਆ।
ਜਦਾ ਕਰ ਮੈਂ ਯਾਰ
ਗਲਤੀ ਹੋ, ਗਲਤੀ ਮੰਨ, ਗਲਤੀ ਮੰਨ, ਗਲਤੀ ਮੰਨ,
ਗਲਤੀ ਬਾਪੂ ਜੀ, ਗਲਤੀ ਹੋ ਗਈ,
ਮੈਂ ਨਹੀਂ ਮੰਨਦਾ।
ਗਲਤੀ ਹੋ ਗਈ,
ਗਲਤੀ ਹੋ ਗਈ।
ਮੈਂ
ਗਲਤੀ,
ਹੁਣ ਬਿਆਨੇ ਦਿਓ, ਗਲਤੀ ਹੋ
ਨਹੀਂ ਮੰਨਦਾ,
ਉਹ ਗਲਤੀ
ਗਈ,
ਮੈਂ ਨਹੀਂ ਮੰਨਦਾ, ਮੈਂ ਨਹੀਂ ਆ ਦੇਣੀ।
ਹੋ ਗਈ, ਉਹ ਗਲਤੀ ਹੋ ਗਈ, ਗਲਤੀ ਹੋ
ਓਏ ਗਲਤੀ ਹੋ ਗਈ। ਮੈਂ ਤਾਈ ਨੂੰ ਫੋਨ
ਗਲਤੀ।
ਸਾਡੇ ਸਾਡੇ ਸਾਡੇ
ਕੁੜੀ ਦੀ ਜ਼ਿੰਦਗੀ ਬਣ, ਕੁੜੀ ਦੀ ਜ਼ਿੰਦਗੀ ਬਣ ਜੂਗੀ, ਕੁੜੀ ਦੀ ਜ਼ਿੰਦਗੀ ਬਣ ਜੂ ਬਾਪੂ।
ਓਏ ਗਲਤੀ ਹੋ ਗਈ,
ਕੋਈ ਖੜੀ ਕਰ ਲੈਂਦੇ, ਮੈਨੂੰ ਮਿਲਾ ਲੈਂਦੇ।
ਗਲਤੀ ਹੋ ਗਈ।
ਹਾਂ, ਬੁਲਾ ਲਾ, ਪਰ ਰੌਲਾ ਨਾ ਪਾ, ਰੌਲਾ ਨਾ ਪਾ, ਆਰਾਮ ਨਾਲ। ਦਵਾਈ ਲੈ ਕੇ ਮੁੜ ਆਉਣਾ, ਦਵਾਈ ਲੈ ਕੇ ਮੁੜ ਆਉਣਾ, ਠੀਕ ਆ? ਇੱਕ ਵਾਰੀ ਦਵਾਈ ਲੈ ਕੇ ਮੁੜਿਆ ਹਸਪਤਾਲ ਤੋਂ, ਦਵਾਈ ਲੈਣ ਜਾਣਾ। ਚੱਲ ਆ ਪਾਣੀ, ਆ ਪਾਣੀ ਪਾ ਲਾ, ਆ ਪਾਣੀ ਪੀ ਲੈ।
ਮੈਨੂੰ ਵਿੱਚ ਚੱਲਣੇ।
ਨਹੀਂ ਨਹੀਂ, ਵਿੱਚ ਨਹੀਂ ਚੱਲਣੇ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਦਵਾਈ ਲੈ ਕੇ ਭੇਜ ਦਿਓ, ਨਾਲ ਭੇਜ
ਕਿਤੇ ਨਹੀਂ ਲੈ ਕੇ ਜਾਣਾ।
ਤੇਰਾ
ਤੂੰ ਕਹਿ ਦੀਪਕ, ਕਹਿ ਦਵਾਈ ਲੈ ਕੇ ਮੁੜ ਆਉਣਾ।
ਮੇਰੀ ਗੱਲ ਤਾਂ ਸੁਣ, ਤੇਰਾ ਇਲਾਜ ਕਰਨਗੇ।
ਕੋਈ ਨਾ ਬਾਪੂ।
ਇਹ ਤੇਰਾ ਮੈਂ ਤੇਰੇ ਨਾਲ ਚੱਲਦੀ ਆ, ਮੈਂ ਤੇਰੇ ਨਾਲ
ਨਾ ਪਾਣੀ
ਇਲਾਜ ਕਰਨਗੇ ਉੱਥੇ।
ਮੈਂ ਤੇਰੇ ਨਾਲ ਚੱਲਦੀ ਆ।
ਹਾਂ, ਤਾਈ ਨਾਲ ਕਰਾ ਦਿੰਦੇ ਗੱਲ, ਤਾਈ ਨਾਲ ਗੱਲ ਕਰਾ ਦਿੰਦੇ।
ਮੈਂ ਤੇਰੇ ਨਾਲ ਚੱਲਦੀ ਆ। ਕਰਨਗੇ ਤੇਰਾ।
ਚੱਲ ਖੜੀ ਹੋ, ਖੜੀ ਹੋ, ਉੱਠ ਕੇ ਪਹਿਲਾਂ ਕੁਰਸੀ ਤੇ ਬੈਠ, ਪਹਿਲਾਂ ਕੁਰਸੀ ਤੇ ਬੈਠਾ। ਕੁਰਸੀ ਦਿਓ ਜੀ ਇੱਥੋਂ ਕੁਰਸੀ ਕੋਈ। ਕੁਰਸੀ ਤੇ ਬਹਿ ਜਾ, ਉਹ ਕਰਾ ਦਿੰਦੇ ਗੱਲ।
ਉੱਠ ਕੇ ਬਹਿ ਜਾ।
ਪਹਿਲਾਂ ਕੁਰਸੀ ਤੇ ਬਹਿ ਜਾ,
ਹੁਣ ਕਿੱਥੇ
ਪਹਿਲਾਂ ਕੁਰਸੀ ਤੇ ਬਹਿ ਜਾ, ਬਹਿ ਜਾ। ਕਰਾਉਨੇ ਆ ਪੁੱਤ, ਕਰਾਉਨੇ ਆ, ਕੁਰਸੀ ਤੇ ਬਹਿ ਜਾ। ਵੀਰਾ ਫੜ।
ਮੈਂ ਤੇਰੇ ਨਾਲ ਚੱਲੂ, ਉੱਠ ਕੇ ਚੱਲ।
ਸਾਡਾ ਆਦਾ ਗਾਟਾ
ਹੂੰ।
ਹਾਂ।
ਇਹ ਕੋ ਵੀ ਕਰੂੰ ਮੈਂ।
ਠੀਕ ਆ ਪੁੱਤ, ਆ ਜਾ।
ਸਾਡਾ
ਠੀਕ ਆ, ਉੱਠ ਕੇ ਬਹਿ ਜਾ ਇੱਥੇ। ਕਰਾ ਦਿੰਦਾ ਹੁਣੇ, ਕਰਾ ਦਿੰਦਾ ਗੱਲ, ਹੁਣੇ ਕਰਾ ਦਿੰਦਾ ਗੱਲ ਪੁੱਤ, ਇੱਥੇ ਬਹਿ ਜਾ, ਬਹਿ ਜਾ।
ਆਂਟੀ, ਚਾਚੀ ਦਾ ਕੀ ਕਰ ਰਹੀ ਨਾ?
ਭੈਣੇ ਰਜਨੀ, ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ, ਬਹਿ ਜਾ ਇੱਥੇ। ਤੇਰੀ ਗੱਲ ਕਰਾਉਣਾ ਮੈਂ ਭੂਆ ਨਾਲ ਤੇਰੀ ਨਾਲ, ਇੱਥੇ ਤਾਈ ਨਾਲ ਕਰਾਉਣਾ ਗੱਲ, ਇੱਥੇ ਬਹਿ ਜਾ, ਇੱਥੇ ਬਹਿ ਜਾ ਪਰ।
ਨਾ ਸਾਡਾ ਦੇਗਾ।
ਉੱਠ ਕੇ ਬਹਿ ਜਾ, ਇੱਥੇ ਬਹਿ ਜਾ, ਉੱਠ ਆ ਦੇ, ਉੱਠ ਕੇ ਆ ਦੇ, ਤੇਰਾ ਡੈਡੀ ਲਾਉਂਦਾ।
ਉੱਪਰ ਬੈਠ ਜਾ, ਉੱਪਰ।
ਮੈਂ ਚੁੱਪ ਹੋਈ, ਮੈਂ ਗੱਲ ਕਰਾਉਣਾ।
ਚੁੱਪ ਕਰਕੇ ਆਰਾਮ ਨਾਲ ਗੱਲ ਕਰ।
ਬਾਹਰ ਚੁੱਪ ਕੇ ਗੱਲ ਕਰ ਆਪਣੀ।
ਇੰਨੇ ਟਾਈਮ ਤਾਂ ਆਪਾਂ ਵਾਪਸ ਆ ਜਾਣਾ ਸੀ ਦਵਾਈ ਲੈ ਕੇ।
ਹੋਰ ਉਹ ਤਾਂ ਸਾਰਾ ਟਾਈਮ ਖਰਾਬ ਕਰਤਾ।
ਭਾਈ ਮੈਂ ਗੱਲ ਕਰਾਂ, ਚੁੱਪ ਹੋ ਜਾ। ਇਹ ਮੈਂ ਉਹ ਕਰਾ, ਉਹ ਤਾਈ ਦੀ ਗੱਲ ਕਰਾਉਣਾ ਪੰਮੀ ਤੇ ਮੈंने ਕਿ ਮੈਂ ਤੇ ਮਾਰਨੇ ਛਿੱਤਰ ਇਹ ਵੀ ਛਾਈ ਲਾ ਬਈ ਜਾ ਤੂੰ ਫੇਰ ਤਾਂ ਕਰਦੀ ਆਂ ਗੱਲਾਂ। ਉਹ ਚੁੱਪ, ਮੈਂ ਕਰਾਵਾਂ, ਮੈਂ ਮੁੰਡਾ ਲੱਗ ਜਾ ਚੁੱਕੇ ਨਹੀਂ ਉਹ ਜਾ ਮੇਰੇ ਮੈਂ ਸਮਝ ਜਾਣ ਜਾਣ ਉਹ ਮੈਂ
ਰੋਕ ਨਾ ਕੋਈ ਲੈਣ ਦੇ, ਤੂੰ ਮੈਂ ਫੋਨ ਲਾ ਕੇ ਦੇਖ ਲੈ।
ਮਾਨੇ ਜੋ ਕੇ ਫਿਰ ਅਕਲ
ਹੂੰ। ਕੋਈ ਨਾ, ਕੋਈ ਨਾ, ਪਿਆਰ ਨਾਲ ਲੈ ਚੱਲ।
ਉਦੋਂ ਉਹ ਹੈ, ਉਦੋਂ ਉਹ ਹੈ, ਦੋ ਇਹਦੇ ਇੱਕ ਮੈਂ ਬਚਾ ਰਿਹਾ ਸਾਂਝਾ ਬਿੱਲਾ। ਮੈਂ ਹੁਣ ਇਹਦੀ ਮੰਨੀ, ਉਹਦੀ ਮੰਨੀ, ਉਹਦੀ ਮੰਨੀ, ਇਹਦੀ ਮੰਨੀ, ਮੈਂ ਸਾਂਝਾ ਬਿੱਲਾ। ਮੈਨੂੰ ਕੋਈ ਗਲੀ 'ਚ ਇਹ ਡਰ ਨਹੀਂ ਕਰਦਾ, ਨਾ ਕਹਿੰਦਾ ਮੈਨੂੰ ਡਰ ਹੈ ਕੋਈ ਧੱਕੇ ਨਾਲ ਲੈ ਕੇ ਜਾ, ਮੈਂ ਅੱਗ ਲਾ ਕੇ ਭੁਗਤ ਦੂੰ ਤਮਾਸ਼ਾ ਦੇਖਾਂ। ਮੈਂ ਤਾਂ ਇੱਥੇ ਮੇਰੀ ਘਰ ਹੀ ਮਾਰਦੀ, ਆਂਢੀ ਗੁਆਂਢੀ ਮੇਰੇ ਘਰ ਹੀ ਮਾਰਦੀ। ਹੁਣ ਇੱਕ ਮੇਰੀ ਇਹੀ ਜਾਨ ਆ।
ਅਸੀਂ ਤੇਰੇ ਨਾਲ ਆ ਬਾਪੂ, ਅਸੀਂ ਤੇਰੇ ਭਲੇ ਲਈ ਅਸੀਂ ਤਾਂ ਬਾਪੂ ਭਲੇ ਲਈ ਆਏ ਕੋਈ ਨਾ, ਅਸੀਂ ਤਾਂ ਭਲੇ ਲਈ ਆਏ।
ਜਾਨ ਆ। ਮੈਂ ਆਂਢੀ ਗੁਆਂਢੀ ਮੈਂ ਨਹੀਂ ਦੇਖਦਾ। ਘਰ ਹੀ ਮਾਰੀ ਇਹਨਾਂ ਨੇ, ਪਤਾ ਨੀ ਕੁਛ ਦੇ ਕੇ ਮਾਰ ਇਹ ਮਾਰਨ ਵਾਲੀ ਨਹੀਂ ਸੀਗੀ।
ਕੋਈ ਨਾ ਬਾਪੂ। ਕੋਈ ਨਾ ਬਾਪੂ, ਬਸ ਛੱਡ।
ਮੇਰੇ ਘਰ ਹੀ ਜਾ ਕੇ ਮਾਰੀ ਇਹਨਾਂ ਨੇ।
ਚੱਲ ਕੋਈ ਨਾ।
ਮੈਨੂੰ ਪਤਾ ਮੇਰਾ ਦੁੱਖ ਕਿੰਨਾ ਵਾ।
ਆਪਾਂ ਇਹਨੂੰ ਲੈ ਕੇ ਚੱਲੀਏ ਹੁਣ।
ਅੰਕਲ ਚੱਲੀਏ ਆਪਾਂ ਹੁਣ, ਦਵਾਈ ਲਈਏ, ਆਪਾਂ ਵਾਪਸ ਵੀ ਆਉਣਾ, ਠੀਕ ਆ?
2 ਮਿੰਟ।
ਆਪਾਂ ਦਵਾਈ ਲੈ ਕੇ ਵਾਪਸ ਵੀ ਆਉਣਾ।
ਗੱਲ ਗੱਲ।
ਇੰਨੀ ਦੇਰ ਨੂੰ ਤਾਂ ਆਪਾਂ ਵਾਪਸ ਆ ਜਾਣਾ।
ਇੱਕ ਮਿੰਟ ਗੱਲ।
ਬਾਪੂ ਜਾਣਾ ਨਾਲ ਭੈਣੇ।
ਬਾਪੂ ਰਹਿੰਦੇ ਤੂੰ ਤਾਂ ਅਸੀਂ ਆਪ ਆਵਾਂਗੇ।
ਚੱਲ ਦੀਪਕ, ਤੂੰ ਵੀ ਚੱਲ ਨਾਲ।
ਉਹ ਗੱਲ ਗੱਲ ਆ ਵੀ ਗੱਲ ਕਰਾ।
ਦੀਪਕ, ਤੂੰ ਚੱਲ ਨਾਲ ਚੱਲ।
ਰੋ ਨਾ ਛੋਟੇ ਵੀਰੇ।
ਮੈਂ ਖਤਮ ਕਰਕੇ ਜਾਣਾ ਹਾਂ।
ਅੰਕਲ, ਮੇਰੀ ਗੱਲ ਤਾਂ ਸੁਣ। ਕੁੜੀ ਦਾ ਇਲਾਜ ਕਰਾਉਣਾ ਨਾ, ਤੇ ਉਹ ਕੌਣ ਆ? ਤੇਰਾ ਮੁੰਡਾ ਹੀ ਆ।
ਆਲਾ ਮੁੰਡਾ ਮੇਰਾ।
ਬਸ ਫਿਰ ਕੋਈ ਗੱਲ ਨਹੀਂ।
ਉਹ ਕਹਿੰਦਾ ਪਿਆਰ ਨਾਲ ਲੈ ਜਾ, ਪਿਆਰ ਨਾਲ ਲੈ ਜਾ।
ਪਿਆਰ ਨਾਲੇ ਲੈ ਕੇ ਜਾਣਾ ਅੰਕਲ, ਪਿਆਰ ਨਾਲ।
ਪਿਆਰ ਨਾਲ, ਪਿਆਰ
ਤੇਰੇ ਨਾਲ, ਤੇਰੀ ਮਨ ਪਿਆਰ ਨਾਲ ਤੂੰ ਨਾਲ ਜਾਣਾ ਵਾ, ਦੀਪਕ ਨੇ ਨਾਲ ਜਾਣਾ ਵਾ।
ਸਾਨੂੰ ਵੀ ਪਤਾ ਨਹੀਂ, ਸਾਨੂੰ ਤਾਂ ਐਂ ਸੀ ਵੀ ਚੱਲ ਮੰਨ ਜੂਗੇ ਤਾਂ ਥੋੜਾ ਜਿਹਾ।
ਅਸੀਂ ਆਉਣਾ ਲੈ ਜਾਣਾ।
ਕਹਿ ਕੇ ਤੋਰਿਆ, ਮੈਂ ਪਿਆਰ ਨਾਲ ਜਾਊਗੀ ਉਹ।
ਮੈਂ ਤੈਨੂੰ ਉਹੀ ਕਹਿਣਾ।
ਉਹਨਾਂ ਦੇ ਪਿਆਰ ਨਾਲ।
ਤੈਨੂੰ ਤਾਂ ਹੀ ਅੰਕਲ ਲੈ ਕੇ ਆਇਆ ਵੀ ਤੈਨੂੰ ਵੀ ਨਾਲ ਲੈ ਕੇ ਜਾਣਾ।
ਉਹ ਕੁੱਤੇ
ਆਪਾਂ ਦਵਾਈ ਲਈ ਵਾਪਸ ਆਈਏ। ਆ ਦੀਪਕ, ਚੱਲ ਨਾਲ।
ਉਹ ਰੋਵੋ ਨਾ ਵੀਰੇ, ਆਪਾਂ ਹੱਲ ਕਰੀਏ। ਦੀਪਕ, ਰੋਣਾ ਨਹੀਂਗਾ। ਤੁਹਾਡੀ ਜਿਵੇਂ ਤੁਹਾਡੀ ਭੈਣ ਆ, ਉਵੇਂ ਸਾਡੀ ਵੀ ਭੈਣ ਆ ਯਾਰ। ਅਸੀਂ ਤਾਂ ਭਲੇ ਵਾਸਤੇ ਆਏ ਆ ਵੀਰੇ, ਭਲੇ ਵਾਸਤੇ ਆਏ ਆ ਭਰਾਵਾ। ਆ ਜਾ, ਆ ਜਾ ਨਾਲ ਆ।
ਉਹ ਨੀਚੇ ਉਹ ਖਾ
ਮੈਂ ਵੀ ਨਾਲ ਚੱਲਿਆ
ਗੱਲ ਤਾਂ ਕਰ ਲਾ, ਗੱਲ ਕਰ ਲਾ ਫੋਨ ਫੜ ਕੇ ਭੂਆ ਨੂੰ ਦੱਸ ਦੇ ਤੁਹਾਨੂੰ ਤਾਈ ਨੂੰ।
ਹਾਂ ਹਲ ਕਰ ਲਾ, 10 ਵਜੇ ਦਵਾਈ ਲੈਣ ਚੱਲੇ ਆ।
ਉਹ ਮੈਨੂੰ ਫੜਾ ਦੀ ਨਹੀਂ?
ਫੜਾ ਦੇ ਇਹਨੂੰ, ਫੜੋਗੀ, ਫੜ ਲਾ।
ਮੈਨੂੰ ਗੱਲ ਕਰ ਦੇ।
ਕਹਿੰਦਾ ਵੀ 15 ਦੀ ਲੈ ਲੈਣ ਦੋ। ਉਹ ਕਹਿੰਦਾ 15 ਦੀ ਲੈ ਲੈ ਤੇ ਆਂਟੀ ਕੋਲ ਫੇਰ ਲੈ ਜਾਣਗੇ।
ਉਹ ਮੈਂ
ਦੀਪਕ, ਕਰ ਲੈ ਗੱਲ।
ਉਹ ਕਹਿੰਦਾ 15 ਦੀ ਲੈ ਲੈ।
ਹੁਣ ਤੋਂ ਬਾਹਰ ਨਿਕਲੀ ਹੋਈ ਆ।
ਨਹੀਂ।
ਤੇ ਜੋ ਲਾਣਾ ਲਾ ਲਾ, ਮੈਂ ਖੋਲ ਦੇ ਦੇਵਾਂ, ਮੈਂ ਖੋਲ ਦੇ ਦੇਵਾਂ।
ਬਹੁਤ ਔਖਾ ਕੱਢਿਆ ਬਾਹਰ ਵੀਰੇ, ਬਾਹਰ ਨਹੀਂ ਸੀ ਨਿਕਲਣਾ ਇਹਨੇ। ਕਿੰਨੇ ਮਹੀਨੇ ਹੋ ਗਏ ਨੇ ਬਾਹਰ ਨਹੀਂ ਨਿਕਲੀ ਵੀਰੇ। ਦੇਖੀ ਕਰੇ ਮਹੱਲੇ ਵਾਲਿਆਂ ਨੇ।
ਇਹ ਗੱਲ ਕਰ ਦੇਣੀ।
ਮੈਨੂੰ ਫੋਨ ਲਾ ਯਾਰ।
ਉਹ ਦਿਮਾਗ ਖਰਾਬ ਨਾ ਕਰੋ।
ਗੱਲ ਕਰ ਲਾ ਦੇ ਮੈਨੂੰ, ਗੱਲ ਕਰ ਲਾ ਦੇ।
ਬਾਪੂ, ਗਾਲ ਨਾ ਕੱਢ, ਗਾਲ ਨਾ ਕੱਢ, ਗਾਲ ਨਾ ਕੱਢ।
ਆ ਕੀ ਨਾ ਉਹ
ਬਾਪੂ, ਨਾ ਮਾਰ, ਨਾ ਮਾਰ, ਨਾ ਮਾਰ।
ਮੈਂ ਕੋਈ ਨਾ, ਉਹਨੂੰ ਪਤਾ।
ਡਾਕਟਰ ਦੇ ਅੰਨੀ ਦੇਰ ਤਾਂ ਆਪਾਂ ਵਾਪਸ ਆ ਜਾਣਾ ਸੀ ਜਿਹੜਾ
ਕੀ ਗੱਲ ਆ?
ਆਪਾਂ ਐਂ ਕਰੋ, ਆਪਾਂ ਚੱਕੀਏ, ਆਪਾਂ ਚੱਕੀਏ ਦੀਪਕ, ਅਸੀਂ ਚੱਕ ਕੇ ਲੈ ਜਾਂਦੇ ਹਾਂ, ਟੈਕ ਜਾਓ ਲਿਆਂਦੀ ਸਟ੍ਰੈਚਰ ਲਿਆ ਵੀਰੇ।
ਨਹੀਂ ਲੱਗਣ ਲੱਗੀ।
ਤੈਨੂੰ ਮੈਂ ਯਕੀਨ ਹੈਗਾ? ਤੈਨੂੰ ਮੈਂ ਯਕੀਨ ਹੈਗਾ?
ਉਹ ਨਹੀਂ ਛੱਡੇ।
ਐ ਤੇ ਬਹਿ ਜਾ ਭੈਣੇ, ਤਰਪਾਲ ਤੇ ਬਹਿ ਜਾ, ਤਰਪਾਲ ਤੇ ਬਹਿ ਜਾ ਭੈਣੇ, ਥੱਲੇ ਨਾ ਬੈਠ, ਥੱਲੇ ਚੰਗਾ ਨਹੀਂ ਹੁੰਦਾ, ਤਰਪਾਲ ਤੇ ਬਹਿ ਜਾ।
ਤੈਨੂੰ ਯਕੀਨ ਹੈਗਾ? ਤੈਨੂੰ ਮਤਲਬ ਯਕੀਨ ਹੈਗਾ?
ਮੇਰੇ ਭਾਈ ਨਹੀਂ।
ਤੈਨੂੰ ਮਤਲਬ ਯਕੀਨ ਹੈਗਾ?
ਮੇਰੇ ਭਾਈ ਨੂੰ
ਤੈਨੂੰ ਯਕੀਨ ਹੈਗਾ ਮੇਰੇ ਤੇ?
ਆ ਖੋਲ ਦੇ, ਆ ਉੱਤੋਂ ਹੀ ਲਾ ਦਾਂਗੇ।
ਮੇਰੇ ਅੱਗੇ
ਤੈਨੂੰ ਯਕੀਨ ਹੈਗਾ? ਨਹੀਂ ਹੈਗਾ ਦੱਸ ਦੇ ਮੈਨੂੰ ਗੱਲ।
ਪੁੱਤ, ਜੇ ਹੁਣ ਅਸੀਂ ਇੱਕ ਵਾਰੀ ਗੱਡੀ ਤੇ ਤਾਂ ਪਹੁੰਚਾਉਣੀ ਹੈ ਨਾ, ਤੈਨੂੰ ਵੀ ਪਤਾ ਅੰਦਰੋਂ ਕੱਢਣੀ ਕਿੰਨੀ ਔਖੀ ਆ।
ਮੈਂ ਤੈਨੂੰ ਦੱਸਦਾ।
ਤੂੰ 2 ਮਿੰਟ ਇੱਧਰ ਹੋ ਜਾ, ਮਾੜਾ ਜਿਹਾ ਸਾਈਡ ਤੇ ਹੋ ਜਾ 2 ਮਿੰਟ।
ਤੈਨੂੰ ਮੈਂ ਕਹਿੰਦਾ ਨਾ।
ਮੇਰੇ ਭਾਈ ਹੈ।
ਹਾਂ ਭਾਈ ਨਾ।
ਮਾਂ ਦੀ ਕਸਮ ਆ।
ਮੇਰਾ ਕਹਿਣਾ
ਤੈਨੂੰ ਮਾਂ ਦੀ ਕਸਮ ਆ, ਮਾਂ ਦੀ ਕਸਮ ਆ।
ਤੈਨੂੰ ਦਵਾਈ ਲੈ ਕੇ
ਮੇਰੇ ਭਾਈ ਦੀ ਕਸਮ ਆ।
ਤੈਨੂੰ ਮੈਂ ਦਵਾਈ ਲੈ ਕੇ
ਆਪ ਤਾਂ ਦੇ ਚੱਲ
ਤੈਨੂੰ ਮੈਂ ਦਵਾਈ ਦਵਾ।
15 ਦੀ ਬਣੀ।
ਤੈਨੂੰ ਮੈਂ ਦਵਾਈ ਲੈ ਕੇ ਵਾਪਸ ਕਰੂੰ।
ਆਈ ਜੀ, ਆ ਦੇਖੋ ਮੇਰੇ ਬਾਲ ਖਾਣ ਲਈ ਚੱਲੇ ਨੇ।
ਉਹ ਕਿਹੜੇ ਜਿਹੜੀ ਕਮੀ ਹੈ?
ਦਵਾਈ ਲੈਣੀ ਹੈ ਪੁੱਤ।
ਆ ਗੁੱਡੀ ਹੈ ਜਿਹੜੀ ਕਾਲੇ ਦੀ।
ਬਾਹਰ ਪਾ ਲਾ ਲੋਕਾਂ ਨੇ।
ਇਹਨੇ ਨਾ ਤਾਂ ਬੰਦੇ ਭੇਜੇ ਨੇ ਕਾਲੇ ਕਿਆ ਨੇ।
ਇਹ ਬਾਹਰ ਪਾ ਲਾ ਲੋਕਾਂ ਨੇ।
ਇਹ ਕੁੜੀ ਪਾ ਗਿਆ ਨੇ ਬਾਲ ਖਾਣ ਲਈ ਜਾਣਾ।
ਪਾਗਲ ਨੂੰ ਕੌਣ ਆ?
ਲੈ ਮੇਰੇ ਨਾਲ ਗੱਲ ਕਰਾ ਦੇ ਪੁੱਤ।
ਇਹ ਪਤਾ ਨਹੀਂ ਕੌਣ ਨੇ ਕਾਲੇ ਨੇ।
ਲੈ ਮੇਰੇ ਨਾਲ ਗੱਲ ਕਰਾ ਦੇ ਪੁੱਤ।
ਬਾਲ ਖਾਣ ਲਈ ਗੱਲ
ਵੀਰੇ ਨਾਲ, ਮੇਰੇ ਨਾਲ ਕਰਾ ਦੇ ਗੱਲ ਵੀਰੇ।
ਬਾਈ ਬਾਈ ਬੰਨਾ ਜੀ। ਬਾਈ ਬਸ ਤੁਹਾਨੂੰ ਬੋਲਦਾ ਜੀ ਮੈਂ।
ਮੇਰੇ ਨਾਲ ਗੱਲ ਕਰਾ ਦੇ। ਮੈਂ ਗੱਲ ਕਰਾ, ਮੈਂ ਸਮਝਾ ਲੈਣਾ ਬਾਈ, ਸਮਝਾ ਲੈਣਾ।
ਉਹ ਨਹੀਂ, ਸਤਿ ਸ੍ਰੀ ਅਕਾਲ।
ਹੈਲੋ।
ਆਈ ਲੱਗੀ
ਹੈਲੋ, ਹਾਂਜੀ ਭੈਣ ਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ, ਮਨੁੱਖਤਾ ਦੀ ਸੇਵਾ ਤੋਂ। ਮਨੁੱਖਤਾ ਦੀ ਸੇਵਾ ਤੋਂ ਬੋਲਦੇ ਹਾਂ ਜੀ, ਮੈਂ ਗੁਰਪ੍ਰੀਤ ਸਿੰਘ ਬੋਲਦਾ ਜੀ ਮਨੁੱਖਤਾ ਦੀ ਸੇਵਾ ਤੋਂ। ਇੱਥੇ ਲੁਧਿਆਣੇ ਸਾਡੀ ਸੰਸਥਾ ਜੀ ਮਨੁੱਖਤਾ ਦੀ ਸੇਵਾ। ਹਾਂਜੀ, ਉੱਥੋਂ ਆਏ ਸੀ ਅਸੀਂ। ਇਹਨੂੰ ਭੈਣ ਦੀ ਹਾਲਤ ਬਹੁਤ ਮਾੜੀ ਆ ਮਾਤਾ ਜੀ, ਪੈਰ ਵੀ ਐਡੇ ਐਡੇ ਸੁੱਜੇ ਪਏ ਆ ਤੇ ਇਹਨੂੰ ਲੈ ਕੇ ਉੱਥੇ ਹਸਪੀਟਲ ਦਾਖਲ ਕਰਾਉਣਾ ਸੀ ਸੰਸਥਾ ਵੱਲੋਂ। ਖਰਚਾ ਕੋਈ ਨਹੀਂ ਆਉਣਾ ਇਹਨਾਂ ਦਾ, ਬਸ ਸਿਰਫ ਉਹ ਕੁੜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ, ਤੁਸੀਂ ਮਾੜਾ ਜਿਹਾ ਕੁੜੀ ਨੂੰ ਸਮਝਾਓ ਵੀ ਹਸਪਤਾਲ ਚਲੇ ਜਾਵੇ, ਦਵਾਈ ਲੈ ਕੇ ਮੁੜ ਆਵੇ ਚਾਹੇ।
ਔਰ ਉਹ ਕਹਿੰਦੀ ਆ, ਉਹ ਸੁਣਦਾ ਨਹੀਂ। ਉਹ ਕਹਿੰਦੀ ਆ, ਉਹ ਜਿਵੇਂ ਉਹ ਕਹੂ ਉਹਦੇ ਕਰਨੀ, ਜਿਵੇਂ ਉਹ ਕਹਿੰਦੀ ਉਹਦੇ ਕਰਨੀ। ਜਾਓ ਜਾਓ।
ਨਹੀਂ, ਇਹਦਾ ਡੈਡੀ ਨਾਲ ਰਹੂਗਾ ਜੀ, ਇਹਦਾ ਡੈਡੀ ਰਹੂਗਾ ਨਾਲ, ਉਹਦੀ ਭਰਜਾਈ ਰਹੂਗੀ ਨਾਲ।
ਨਾਲ
ਨਾਲੇ ਚੱਲਿਆ ਗੱਡੀ 'ਚ ਬਹਿ ਕੇ ਤੇਰੇ ਨਾਲ ਹੀ ਜਾਣਾ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਹਸਪੀਟਲ ਆ ਜੀ।
ਇਹਨੂੰ ਚੱਲੀਏ ਆਪਾਂ, ਚਲੋ।
ਇਹਦੇ ਲੀਵਰ ਦੀ ਪ੍ਰੋਬਲਮ ਆ ਗਈ ਜੀ, ਇਹਨੂੰ ਲੀਵਰ ਦੀ ਪ੍ਰੋਬਲਮ ਆ, ਇਹਦੇ ਪੈਰ ਸੁੱਜੇ ਪਏ ਨੇ, ਵੱਡੇ ਵੱਡੇ ਹੋਏ ਪਏ ਨੇ ਪੈਰ।
ਨਹੀਂ, ਤਾਈ ਝੂਠ ਬੋਲਦਾ, ਤਾਈ ਝੂਠ ਬੋਲਦਾ ਤਾਈ।
MDSS hospital ਭੈਣ ਜੀ, ਦੀਪਕ ਹਸਪਤਾਲ।
ਪਤਾ ਨਹੀਂ ਕੌਣ ਨੇ ਤਾਈ।
ਹਾਂਜੀ
ਤਾਈ।
ਹਾਂਜੀ ਹਾਂਜੀ
ਆ ਨਹੀਂ ਆ ਫੂਲ ਰਾਜੂ ਦਾ ਕੌਣ ਆ?
ਤਾਈ ਕਿਉਂ
ਹੁਣ ਰਾਜੂ ਦਾ
ਬਹਿ
ਜੀ, ਠੀਕ ਆ ਜੀ, ਅਸੀਂ ਲੈ ਕੇ ਆਉਂਦੇ ਹਾਂ ਜੀ ਉੱਥੇ।
ਔਰ ਕਿਆ ਕਰਨਾ?
ਤਾਈ ਕਹਿੰਦੀ ਤਾਂ ਚੱਲਦੀ ਆ।
ਉਹ ਤਾਈਆਂ ਕਹਿੰਦੀ ਆ, ਤੇਰੀ ਤਾਈ ਕੋਲ ਵੀ ਜਾਏਗੀ।
ਆਹ ਗੱਲ ਕਰ ਸਨੀ, ਤੇਰੇ ਨਾਲ ਗੱਲ ਕਰ।
ਹਾਂ ਤਾਈ ਜੀ।
ਆਇਆ।
ਤੂੰ ਕਹਿ ਤਾਈ ਤੇ ਗੱਲ ਕਰਨੀ
ਇੱਕ ਮਿੰਟ ਆ ਫੂਲੇ ਫੂਲੇ।
ਤਾਈ ਕਹਿੰਦੀ ਮੈਂ ਡਾਕਟਰ ਦੀ ਆਉਣੀ ਆ ਸਿੱਧਾ ਉੱਥੇ ਹੀ, ਲੁਧਿਆਣੇ ਹੀ ਜਾਣਾ ਆਪਾਂ। ਉਹ ਡਾਕਟਰ ਦੀ ਆਉਂਦੀ ਆ ਸਿੱਧਾ ਉੱਥੇ ਹੀ ਕਹਿੰਦੀ। ਹਾਂ, ਤੁਹਾਨੂੰ ਮਾੜਾ ਕਿਹਾ ਯਾਰ।
ਉਹ ਤਾਈ ਕਹਿਣ ਲੱਗੀ ਮੈਂ ਦਿਮਾਗ ਨਾ ਖਰਾਬ।
ਉਹ ਮੈਂ ਫੋਨ ਦੇ ਇੱਕ ਵਾਰ।
ਇਹਦੀ ਕਰਾ ਦੇ ਗੱਲ ਸਨੀ ਓਏ,
ਨਹੀਂ ਨਹੀਂ
ਇਹਦੀ ਕਰਾ ਦੇ ਗੱਲ ਵੀਰੇ ਦੀ, ਵੀਰੇ ਦੀਪਕ ਦੀ ਗੱਲ ਕਰਾ ਦੇ।
ਆਏ ਗੱਲ ਕਰਾ ਦੇ ਜਾ ਤਾਈ ਲੈ, ਗੱਲ ਕਰਾਈ
ਆ ਵੀਰੇ ਦੀਪਕ, ਤੂੰ ਕਰ ਗੱਲ ਮਾੜਾ, ਉਹ ਤੇਰੇ
ਗੱਲ ਕਰਾਈ ਆ।
ਉਹਦੀ ਗੱਲ ਕਰਾ ਦੇ, ਤੂੰ ਗੱਲ ਕਰਾਈ।
ਨਾਲ ਗੱਲ ਕਰਨਾ ਚਾਹੁੰਦੀ।
ਆ ਲੈ ਕਰ ਭੈਣ ਗੱਲ।
ਉਹ ਜੇ ਠੀਕ ਹੋਵੇ ਤਾਂ ਘੱਟ ਕਾਹਦੇ ਆ ਬਾਈ। ਉਹ
ਤਾਈ ਨੇ ਨਾ ਕਾਲੇ ਜਿਹੇ ਜਿਹੜੇ ਨਾ ਆਪਣੇ ਉੱਧਰ
ਉਹ ਚੱਲ ਕੋਈ ਆਉਣੇ ਗਏ ਜਾਣਾ।
ਤਾਂ ਇੱਕੋ ਹੀ ਗੱਲ ਕਹੀ ਜਾਂਦੇ ਬਾਰ-ਬਾਰ
ਕਾਲਾ ਗੁੱਡੀ
ਵੀ ਮੈਨੂੰ ਵੇਚਣ ਚੱਲੇ ਆ, ਉਹ ਤਾਂ ਇਹ ਕਹਿ ਰਹੀ ਆ।
ਕਿੰਨੇ ਖਰਾਬ ਹੁੰਦੇ ਨੇ ਉਹ।
ਤਾਈ ਨਾਲ ਗੱਲ ਕਰ ਲੈ, ਤਾਈ ਦੱਸ ਮੈਂ ਕੀ ਕਹਿਣਾ ਲੱਗਦਾ ਮੇਰਾ।
ਤਾਈ ਮੈਨੂੰ ਮੇਰਾ ਪਾਲ ਖਾ ਲੈ ਜੇ ਨੇ ਖਰਾਬ ਕਰ ਰਹੇ ਨੇ।
ਬੰਦਾ ਆਇਆ, ਟੈਸਟ ਕਰਾ ਲਓ, ਟੈਸਟ ਕਰਾਇਆ ਕਿ
ਆਗਾ ਖਾਣੇ ਲੱਗੇ ਆਏ ਆ
ਹਾਂ, ਨਹੀਂ ਜਾਣਾ ਨਹੀਂ ਨਹੀਂ ਜਾਣਾ ਤਾਈ ਕਹਿੰਦੀ। ਹਾਂ, ਤਾਈ ਕਹਿ ਨਹੀਂ ਜਾਣਾ।
ਹੈਲੋ।
ਉਹਦੀ ਭੈਣ ਤੂੰ ਕੀ ਨੇ, ਤੂੰ ਕੀ ਨੇ ਰਸਮੀ ਨੂੰ।
ਉਹ ਬਾਦਸ਼ਾਹ
ਜਾ ਕੇ ਗੱਲ ਕਰ ਲਾ ਦੀਪਕ, ਇੱਧਰ ਹੋ, 2 ਮਿੰਟ, 2 ਮਿੰਟ ਹੋ ਜਾ ਇੱਧਰ ਬਾਈ ਬਣ ਕੇ ਸਾਨੂੰ ਲੈ ਜਾਣ, ਰਿਕੁਐਸਟ ਹੀ ਆ, ਭਰਾ ਬਣ ਕੇ ਅਸੀਂ ਭਲੇ ਵਾਸਤੇ ਆਏ, ਭਲੇ ਵਾਸਤੇ। ਖੜ ਦੇ ਬਾਪੂ, ਵਿੱਚ ਬੈਠ ਬਾਪੂ ਗੱਡੀ ਦੇ, ਬਾਪੂ ਗੱਡੀ 'ਚ ਬੈਠ,
ਮੈਂ ਤੇਰਾ
ਵਿੱਚ ਬਹਿ ਜਾ।
ਬਾਪੂ ਗੱਡੀ 'ਚ ਬਹਿ ਜਾ ਗੱਡੀ।
ਪਹਿਲਾਂ ਉਹ ਵੀ ਢਿੱਲੇ ਜਿਹੇ ਰਹਿੰਦੇ ਸੀਗੇ, ਫਿਰ ਇਹ ਵੀ ਉਸ ਤੋਂ ਬਾਅਦ 'ਚ ਇਹ ਵੀ ਹੋ ਗਈ ਥੋੜ੍ਹੀ ਅਪਸੈਟ ਜਿਹੀ ਹੋਈ ਹੋਈ ਹੈ ਨਾ, ਜਿਵੇਂ ਟੈਨਸ਼ਨ ਹੁੰਦੀ ਹੈ ਦਿਮਾਗ ਦੇ ਉੱਤੇ। ਤੇ ਮੈਨੂੰ ਵੀ ਇੱਕ ਦੋ ਵਾਰੀ ਮੈਂ ਨਿੱਘੀ, ਮੈਨੂੰ ਕਹਿੰਦੀ ਆਂਟੀ ਮੇਰੇ ਨਾ ਖੂਨ ਘੱਟ ਆ ਕਾਫੀ, ਵੀ ਸੋਜਾ ਆਇਆ ਹੋਇਆ, ਤੁਰਿਆ ਨਹੀਂ ਜਾਂਦਾ, ਬਾਹਰ ਤਾਂ ਬਿਲਕੁਲ ਹੀ ਨਹੀਂ ਨਿਕਲਦੀ ਹੈਗੀ ਸੀ।
ਇਹ ਸ਼ੁਰੂ ਤੋਂ ਇੱਥੇ ਰਹਿੰਦੇ ਨੇ, ਬਾਰਾਂ ਪੜੀ ਹੋਈ ਹੈ, ਭਾਈ ਨੇ ਇਹਦੇ ਪਿਓ ਹੈ, ਮਾਂ ਐਕਸਪਾਇਰ ਹੋ ਗਈ ਹੋਈ ਹੈ ਇਹਦੀ।
ਮਾਤਾ ਨੂੰ ਵੀ ਦਿਮਾਗੀ ਕੋਈ ਦਿੱਕਤ ਸੀ?
ਮਾਤਾ ਨੂੰ ਵੀ ਸੀਗੀ।
ਇਹ ਤਾਂ ਆਪਣਾ ਅੱਡ ਰਹਿੰਦੇ ਨੇ ਮੁੰਡੇ, ਇੱਕ ਮੁੰਡਾ ਰਹਿੰਦਾ ਉਰੇ, ਪਿਓ ਇਹਦਾ ਚਾਹ ਪਾਣੀ ਦਾ ਕੰਮ ਕਰਦਾ ਆ ਤੇ ਬਸ ਇਹਦੀ ਦੇਖਭਾਲ ਵਿਚਾਰੀ ਦੀ ਐਸੀ ਹੁੰਦੀ ਆ। ਸਾਰਾ ਦਿਨ ਮੰਦਰ ਦੇ ਮੂਹਰੇ ਬਹਿ ਕੇ ਰੋਈ ਜਾਂਦੀ ਆ ਵੀ ਆਏ ਕਰ ਦੋ, ਉਹ ਕਰ ਦੋ, ਮਾਤਾ ਤੋਂ ਮੰਗਦੀ ਆ ਦਵਾਈ। ਫਿਰ ਦਿਮਾਗੀ ਹਾਲਤ ਆ ਨਾ ਇਹਦੀ, ਉਹਦੇ ਕਰਕੇ ਘਰੇ ਫਿਰ ਬੋਲੀ ਜਾਂਦੀ ਆ ਜੋ ਮੂੰਹ ਚ ਆਇਆ। ਮਾਂ ਇਹਦੀ ਮਰ ਗਈ, ਉਹਦਾ ਸਦਮਾ ਜ਼ਿਆਦਾ ਲੈ ਗਈ ਆ ਇਹ।
ਮਾਂ ਤੋਂ ਬਾਅਦ
ਹਾਂ, ਸਦਮਾ ਜ਼ਿਆਦਾ ਲੈ ਗਈ ਆ, ਉਹਦੇ ਕਰਕੇ ਬੋਲੀ ਜਾਂਦੀ ਆ।
ਕਦੋਂ ਕੁ ਡੈਥ ਹੋਈ ਸੀ ਉਹਨਾਂ ਦੀ ਮਾਤਾ ਦੀ?
ਹੈਂ?
ਇਹਨਾਂ ਦੀ ਮਾਤਾ ਦੀ ਡੈਥ ਕਦੋਂ?
ਕਾਫੀ ਦੇਰ ਹੋ ਗਈ।
2019
3 ਸਾਲ ਹੋ ਗਏ, 3-4 ਸਾਲ।
2019, 2019 ਵੀ ਮੰਮੀ, ਜਦੋਂ ਮੰਮੀ ਪੂਰੇ ਹੋਏ ਆ, ਉਦੋਂ ਬਾਅਦ ਇਹ ਟੈਨਸ਼ਨ ਪੈ ਗਈ।
ਟੈਨਸ਼ਨ ਪਾ ਲਈ।